ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਅੱਜ ਵਿਧਾਨ ਸਭਾ ਸੈਸ਼ਨ 'ਚ ਮੁੱਖ ਮੰਤਰੀ ਕੈਪਟਨ ਨੇ ਲਿਆ ਇਤਿਹਾਸਿਕ ਫੈਸਲਾ। ਰਮਨ ਬਹਿਲ ਕਿਹਾ, ਮੁੱਖ ਮੰਤਰੀ ਕੈਪਟਨ ਸਰਕਾਰ ਨੇ ਹਮੇਸ਼ਾ ਕਿਸਾਨਾਂ ਦੇ ਹੱਕ ਵਿੱਚ ਲੜਾਈ ਲੜਦਿਆਂ ਜਿੱਤੀ ਹਰ ਜੰਗ। ਕਿਹਾ, ਮੁੱਖ ਮੰਤਰੀ ਪੰਜਾਬ ਦੀ ਕਥਨੀ ਤੇ ਕਰਨੀ ਵਿੱਚ ਫਰਕ ਨਹੀਂ ਹੈ। ਅੱਜ ਐਸਐਸ ਬੋਰਡ ਪੰਜਾਬ ਦੇ ਚੇਅਰਮੈਨ ਰਮਨ ਬਹਿਲ ਉਤਰੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਹੱਕ ਵਿੱਚ। ਕਿਹਾ, ਕੈਪਟਨ ਸਰਕਾਰ ਨੇ ਕਿਸਾਨੀ ਮੁੱਦੇ ਤੇ ਲਿਆ ਹੈ ਅਹਿਮ ਫੈਸਲਾ। ਕਿਹਾ, ਕਿਸਾਨਾਂ ਦੇ ਹੱਕ ਵਿੱਚ ਮਤਾ ਪੇਸ਼ ਕਰ ਅੱਜ ਇਤਿਹਾਸ ਰਚਿਆ ਹੈ ਕੈਪਟਨ ਸਰਕਾਰ ਨੇ। ਕਿਹਾ, ਅੱਜ INSAF TV ਤੇ ਗੱਲਬਾਤ ਕਰਦਿਆਂ ਚੇਅਰਮੈਨ ਰਮਨ ਬਹਿਲ ਨੇ ਕਿਹਾ, ਮੁੱਖ ਮੰਤਰੀ ਨੇ ਆਪਣੇ ਅਹੁਦਿਆਂ ਦੀ ਪਰਵਾਹ ਕੀਤੇ ਬਿਨਾਂ ਕੇਂਦਰ ਸਰਕਾਰ ਤੇ ਲਿਆ ਦੋਨੇ ਹੱਥੀ। ਉਹਨਾਂ ਕਿਹਾ ਕਿ ਵਿਧਾਨ ਸਭਾ ਸੈਸ਼ਨ ਵਿੱਚ ਬਿੱਲ ਪੇਸ਼ ਕਰ ਐਮਐਸਪੀ ਤੋਂ ਘੱਟ ਰੇਟ ਤੇ ਫਸਲ ਚੁੱਕਣ ਵਾਲਿਆਂ ਨੂੰ ਹੁਣ ਹੋਵੇਗੀ ਤਿੰਨ ਸਾਲ ਦੀ ਸਜ਼ਾ। ਆਓ ਦੇਖਦੇ ਹਾਂ INSAF TV ਤੇ ਸਾਡੇ ਬਿਊਰੋ Deepak Saini ਨਾਲ ਖਾਸ ਗੱਲਬਾਤ। ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਅੱਜ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੀ ਸਰਕਾਰ ਵੱਲੋਂ ਇੱਕ ਇਤਿਹਾਸਿਕ ਫੈਸਲੇ ਲਏ ਹਨ, ਜਿਸ ਦਾ ਅੱਜ ਐਸਐਸ ਬੋਰਡ ਪੰਜਾਬ ਦੇ ਚੇਅਰਮੈਨ ਰਮਨ ਬਹਿਲ ਜੀ ਨੇ ਪੂਰਾ ਸਮਰਥਨ ਕੀਤਾ ਅਤੇ ਕਿਹਾ ਜੋ ਕੈਪਟਨ ਸਰਕਾਰ ਕਰੇਗੀ ਅਸੀਂ ਉਹਨਾਂ ਦੇ ਨਾਲ ਖੜੇ ਆ। ਆਓ ਗੱਲ ਕਰਦੇ ਆ ਰਮਨ ਬਹਿਲ ਜੀ ਨਾਲ, ਇਹਨਾਂ ਦਾ ਇਸ ਮੁੱਦੇ ਦੇ ਉੱਪਰ ਕੀ ਕਹਿਣਾ ਆ। ਬਹਿਲ ਸਾਹਿਬ, ਅੱਜ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਇੱਕ ਬੜਾ ਵਧੀਆ ਜੋ ਫੈਸਲਾ ਲਿਆ ਆ, ਕਿਉਂਕਿ ਇਸ ਲਈ ਜਿਹੜਾ ਮੁੱਦਾ ਚੱਲ ਰਿਹਾ ਸੀ ਕਿਸਾਨੀ ਮੁੱਦੇ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਕਿਸਾਨ ਸੜਕਾਂ ਤੇ ਬੈਠੇ ਆ। ਅੱਜ ਐਮਐਸਪੀ ਦੇ ਮੁੱਦੇ ਦੇ ਉੱਪਰ ਉਹਨਾਂ ਨੇ ਕਿਸਾਨ ਵਿਰੋਧੀ ਜਿਹੜੇ ਸੀ ਬਿੱਲਾਂ ਦੇ ਖਿਲਾਫ ਇੱਕ ਤਿੰਨ ਮਤੇ ਪਾਸ ਕੀਤੇ ਆ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਔਰ ਜੋ ਕੈਪਟਨ ਸਰਕਾਰ ਕਰ ਰਹੀ ਆ, ਉਹਦੇ ਜਿਹੜੇ ਉੱਥੇ ਮੰਤਰੀ ਆ ਜਾਂ ਉਹਨਾਂ ਦੇ ਵਿਧਾਇਕ ਆ, ਉਹਨਾਂ ਨੇ ਵੀ ਵਿਕਟਰੀ ਚਿੰਨ੍ਹ ਦੇ ਕੇ ਸਮਰਥਨ ਕੀਤਾ ਤੇ ਕਿਹਾ ਕਿ ਇਸ ਵਾਸਤੇ ਸਾਨੂੰ ਭਾਵੇਂ ਫਾਂਸੀ ਚੜ੍ਹਨਾ ਪਏ ਚਾਹੇ ਅਸਤੀਫੇ ਦੇਣ ਪੈਣ, ਅਸੀਂ ਕੈਪਟਨ ਸਰਕਾਰ ਦੇ ਨਾਲ ਆ। ਕੀ ਕਹਿਣਾ ਚਾਹੁੰਦੇ ਹੋ ਤੇ ਕੀ ਤੁਸੀਂ ਇਹਦੇ ਬਾਰੇ ਸਾਰਾ ਕੁਝ ਸੋਚਦੇ ਹੋ?
ਦੇਖੋ, ਇੱਕ ਗੱਲ ਬੜੀ ਸਪਸ਼ਟ ਆ ਕਿ ਅੱਜ ਦਾ ਦਿਨ ਪੰਜਾਬ ਦੇ ਕੀ ਇਸ ਮੁਲਕ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਊਗਾ। ਤੁਸੀਂ ਗੱਲ ਕੀਤੀ ਹੈ ਕੈਪਟਨ ਅਮਰਿੰਦਰ ਸਿੰਘ ਦੀ। ਯਾਦ ਕਰੋ ਕਿ ਕੈਪਟਨ ਅਮਰਿੰਦਰ ਸਿੰਘ ਹਮੇਸ਼ਾ ਤਿਆਗ ਔਰ ਤਪੱਸਿਆ ਦੇ ਮੂਰਤੀ ਆ, ਔਰ ਜਦੋਂ ਜਦੋਂ ਉਹਨਾਂ ਦੀ ਸਿਆਸੀ ਜ਼ਿੰਦਗੀ ਦੇ ਵਿੱਚ ਜਿੱਥੇ ਕੋਈ ਮੁੱਦਿਆਂ ਦੀ ਗੱਲ ਆਈ ਆ, ਜਿੱਥੇ ਲੋਕ ਹਿੱਤ ਦੀ ਗੱਲ ਆਈ ਆ, ਜਿੱਥੇ ਆਵਾਮ ਦੇ ਹਿੱਤ ਦੀ ਗੱਲ ਆਈ ਆ, ਉੱਥੇ ਕੈਪਟਨ ਅਮਰਿੰਦਰ ਸਿੰਘ ਨੇ ਕਦੇ ਪਰਵਾਹ ਨਹੀਂ ਕੀਤੀ ਔਰ ਹਰ ਵੱਡੀ ਕੁਰਬਾਨੀ ਦੇਣ ਲਈ ਕੈਪਟਨ ਅਮਰਿੰਦਰ ਸਿੰਘ ਤਿਆਰ ਰਿਹਾ।
ਜਿਸ ਵਕਤ ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਆਇਆ, ਉਸ ਵਕਤ ਕੈਪਟਨ ਅਮਰਿੰਦਰ ਸਿੰਘ ਹੋਣੀ ਖੜੇ ਹੋਏ ਔਰ ਉਸੇ ਪੰਜਾਬ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਰੈਜ਼ੋਲੂਸ਼ਨ ਪਾ ਕੇ ਜਿਹੜਾ ਉਹ ਐਗਰੀਮੈਂਟ ਸੀਗਾ ਉਹਨੂੰ ਖਾਰਜ ਕੀਤਾ ਔਰ ਪੰਜਾਬ ਦੇ ਵਿੱਚ ਪਾਣੀਆਂ ਦੀ ਰੱਖਿਆ ਵੀ ਕੀਤੀ ਔਰ ਪੰਜਾਬ ਦੇ ਵਿੱਚ ਉਹ ਪਾਣੀਆਂ ਦੇ ਰਖਵਾਲੇ ਦੇ ਤੌਰ ਦੇ ਉੱਪਰ ਮੰਨੇ ਵੀ ਗਏ। ਦੂਸਰਾ ਮਸਲਾ ਹਮੇਸ਼ਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸਾਨੀ ਔਰ ਖਾਸ ਕਰਕੇ ਨੌਜਵਾਨ ਪੀੜ੍ਹੀ ਵੱਲ ਧਿਆਨ ਰਿਹਾ ਵਾ। ਜਿਸ ਵਕਤ ਬਦਕਿਸਮਤੀ ਦੇ ਨਾਲ ਸੈਂਟਰ ਸਰਕਾਰ ਨੇ ਕਿਸਾਨ ਵਿਰੋਧੀ ਐਕਟ ਲੈ ਕੇ ਆਏ, ਉਹਦੇ ਖਿਲਾਫ ਕਿਸਾਨ ਸਿਰਫ ਪੰਜਾਬ ਦਾ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਹਾਹਾਕਾਰ ਮਚ ਗਈ ਔਰ ਕਿਸਾਨ ਸੜਕਾਂ ਦੇ ਉੱਪਰ ਆ ਗਏ। ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਫੈਸਲਾ ਕੀਤਾ ਕਿ ਮੈਂ ਹਮ ਕਿਸਾਨਾਂ ਦੇ ਨਾਲ ਖੜੇ ਹੋਣਾ ਔਰ ਉਹ ਹਮੇਸ਼ਾ ਜਿੱਥੋਂ ਤੱਕ ਕਿਸਾਨੀ ਦੀ ਗੱਲ ਆਈ ਆ, ਉਹ ਹਮੇਸ਼ਾ ਖੜੇ ਵੀ ਹੋਏ ਨੇ ਔਰ ਉਹਨਾਂ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਮੈਨੂੰ ਬੁਰੇ ਦੇ ਘਰ ਤੱਕ ਜਾਣਾ ਪਊਗਾ, ਮੈਂ ਜਾਊਂਗਾ, ਪਰ ਮੈਂ ਕਿਸਾਨ ਦਾ ਨੁਕਸਾਨ ਹੋਣ ਨਹੀਂ ਦੇਣਾ। ਆਪਣੇ ਵਚਨ ਦੇ ਉੱਪਰ ਖੜੇ ਹੋ ਕੇ ਅੱਜ ਉਹਨਾਂ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਤਿੰਨ ਬਿੱਲ ਜਿਹੜੇ ਨੇ ਉਹ ਪੇਸ਼ ਕੀਤੇ ਨੇ। ਇੱਕ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਕਿ ਕਿਸਾਨ ਦੀ ਜਿਹੜੀ ਜਿੰਸ ਆ ਉਹ ਐਮਐਸਪੀ ਤੋਂ ਥੱਲੇ ਵਿਕੇਗੀ ਨਹੀਂ। ਐਮਐਸਪੀ ਕੀ ਆ?
ਉਹਦੇ ਵਿੱਚ ਕੋਈ ਕਾਨੂੰਨ ਵੀ ਬਣਾਇਆ ਗਿਆ ਕਿ ਜੇ ਕੋਈ ਥੱਲੇ ਵੇਚੇਗਾ ਤੇ ਉਹ ਤੋਂ ਸਜ਼ਾ।
ਬਿਲਕੁਲ ਬਿਲਕੁਲ, ਮੈਂ ਉਹੀ ਤੁਹਾਨੂੰ ਦੱਸਣ ਜਾ ਰਿਹਾ ਵੀ ਐਮਐਸਪੀ ਕੀ ਆ। ਅੱਜ ਪੰਜਾਬ ਤੁਹਾਨੂੰ ਪਤਾ ਇੱਕ ਐਗਰੀਕਲਚਰ ਬੇਸਡ ਸੂਬਾ ਔਰ ਅੱਸੀ ਪਰਸੈਂਟ ਜਿਹੜੀ ਸਾਡੀ ਵਸੋਂ ਆ ਪੰਜਾਬ ਦੀ, ਉਹ ਖੇਤੀਬਾੜੀ ਦੇ ਉੱਪਰ ਨਿਰਭਰ ਆ। ਛੋਟੇ ਕਿਸਾਨ ਨੇ, ਮਜ਼ਦੂਰ ਇਹਦੇ ਤੇ ਨਿਰਭਰ ਨੇ, ਆੜ੍ਹਤੀਏ ਨਿਰਭਰ ਨੇ। ਸਾਰੀ ਇਕਨੋਮੀ ਜਿਹੜੀ ਸਾਡੀ ਆਰਥਿਕ ਦਸ਼ਾ ਉਹ ਸਾਡੀ ਐਗਰੀਕਲਚਰ ਦੇ ਉੱਪਰ ਬੰਨੀ ਪਈ ਆ। ਇਹਦੇ ਵਿੱਚ ਅੱਜ ਉਹਨਾਂ ਨੇ ਫੈਸਲਾ ਕੀਤਾ ਕਿ ਜਿਹੜੀ ਜਿੰਸ ਦਾ ਭਾਅ ਐਮਐਸਪੀ ਤੋਂ ਥੱਲੇ ਲੱਗੂਗਾ, ਉਹਨੂੰ ਤਿੰਨ ਸਾਲ ਦੀ ਸਜ਼ਾ ਰੱਖੀ ਗਈ ਆ। ਬੜਾ ਕਠੋਰ ਫੈਸਲਾ, ਕਿਸੇ ਦੀ ਜ਼ਰੂਰਤ ਨਹੀਂ ਹੋਊਗੀ ਹੁਣ ਵੀ ਕਿਸਾਨ ਦੀ ਜਿੰਸ ਐਮਐਸਪੀ ਤੋਂ ਥੱਲੇ ਵੇਚੇ। ਤੁਸੀਂ ਮਹਿਸੂਸ ਕਰੋ ਕਿ ਪੰਜਾਬ ਦੇ ਵਿੱਚ ਦੋ ਫਸਲਾਂ ਨੇ, ਇੱਕ ਕਣਕ ਆ ਔਰ ਇੱਕ ਝੋਨਾ ਵਾ, ਜਿੱਥੇ ਐਮਐਸਪੀ ਆ। ਬਾਕੀ ਜਿੱਥੋਂ ਤੱਕ ਸਬਜ਼ੀ ਦੀ ਗੱਲ ਆ, ਮੇਜ਼ ਦੀ ਗੱਲ ਆ, ਕਾਟਨ ਦੀ ਗੱਲ ਆ, ਉੱਥੇ ਐਮਐਸਪੀ ਨਹੀਂ ਹੈਗੀ। ਪਰ ਇਹਨਾਂ ਦੋਵਾਂ ਫਸਲਾਂ ਦੇ ਉੱਪਰ, ਔਰ ਇਹ ਦੋਵੇਂ ਫਸਲਾਂ ਐਸੀਆਂ ਨੇ ਜਿਹੜੀਆਂ ਬਹੁਤ ਭਰਪੂਰ ਪੈਸਾ ਤੇ ਨਹੀਂ ਦਿੰਦੀਆਂ, ਪਰ ਫਿਰ ਵੀ ਕਿਸਾਨ ਨੂੰ ਬਚਾ ਕੇ ਰੱਖਦੀਆਂ ਨੇ। ਔਰ ਜਿਸ ਵਕਤ ਸੈਂਟਰ ਗਵਰਨਮੈਂਟ ਨੇ ਇਹੋ ਜਿਹੇ ਆਰਡੀਨੈਂਸ ਲੈਣ ਤੇ, ਜਿਹਦਾ ਮੰਤਵ ਇਹ ਸੀ ਵੀ ਐਮਐਸਪੀ ਉਹ ਘਟ ਜਾਏ, ਜਿਹੜਾ ਮਰਜ਼ੀ ਆੜ੍ਹਤੀ ਆ ਉਹਨੂੰ ਘੱਟ ਰੇਟ ਦੇ ਉੱਪਰ ਖਰੀਦ ਲਵੇ। ਔਰ ਮੈਂ ਅੱਗੇ ਵੀ ਬੜੀ ਵਾਰੀ ਕਹਿ ਚੁੱਕਾ ਕਿ ਕਿਸਾਨ ਦੀ ਜਿੰਸ ਦੀ ਕੀਮਤ ਹਮੇਸ਼ਾ ਖਰੀਦਦਾਰ ਪਾਉਂਦਾ, ਤੁਸੀਂ ਕਿਤੇ ਹੋਰ ਚੀਜ਼ ਲੈਣ ਜਾਓ, ਗੱਡੀ ਲੈਣੀ ਆ, ਦੁਕਾਨ ਤੇ ਸਾਬਣ ਲੈਣਾ, ਕੋਈ ਹੋਰ ਚੀਜ਼ ਲੈਣੀ ਆ, ਉਹ ਕਹੂਗਾ ਜੀ ਆਹ ਭਾਅ ਆ, ਤੁਸੀਂ ਲੈਣੀ ਆ ਲਓ, ਨਹੀਂ ਲੈਣੀ ਨਾ ਲਓ। ਉਹ ਜਿਹੜਾ ਰੇਟ ਹੁੰਦਾ ਉਹ ਵੇਚਣ ਵਾਲੇ ਦਾ ਰੇਟ ਹੁੰਦਾ। ਪਰ ਕਿਸਾਨ ਜਦੋਂ ਆਪਣੀ ਜਿੰਸ ਲੈ ਕੇ ਜਾਂਦਾ, ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਮੈਂ ਜਿਸ ਭਾਅ ਕਿਸ ਭਾਅ ਵੇਚਣੀ ਆ। ਉਹ ਜਿਹੜੀ ਜਿੰਸ ਹੈਗੀ ਆ, ਉਹ ਖਰੀਦਦਾਰ ਉਹਦਾ ਮੁੱਲ ਪਾਉਂਦਾ ਔਰ ਕਿਸਾਨ ਮਜਬੂਰ ਹੋ ਕੇ ਉਸ ਰੇਟ ਦੇ ਉੱਪਰ ਵੇਚ ਕੇ ਆ ਜਾਂਦਾ। ਜੇ ਉਹ ਨਾ ਵੇਚੇ ਤਾਂ ਉਹਦੀ ਜਿੰਸ ਖਰਾਬ ਹੋ ਜਾਂਦੀ ਆ, ਰੱਖਣ ਦੀ ਉਹਦੀ ਕਪੈਸਿਟੀ ਨਹੀਂ ਹੁੰਦੀ। ਔਰ ਇਸ ਕਰਕੇ ਐਮਐਸਪੀ ਦਾ ਹੋਣਾ ਬਹੁਤ ਲਾਜ਼ਮੀ ਸੀ। ਔਰ ਅੱਜ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਨੇ, ਉਹਨਾਂ ਦੇ ਸਾਥੀਆਂ ਨੇ, ਉਹਨਾਂ ਦੇ ਕੈਬਨਿਟ ਕੁਲੀਗਸ ਨੇ, ਐਮਐਲਏਜ਼ ਨੇ ਇੱਕ ਜਿਹੜਾ ਹਿਸਟੋਰਿਕ ਫੈਸਲਾ ਲੈ ਕੇ ਪੰਜਾਬ ਦੇ ਕਿਸਾਨ ਦੀ ਪਿੱਠ ਦੇ ਉੱਪਰ ਖੜੇ ਹੋ ਕੇ ਉਹਨਾਂ ਦੀ ਰੱਖਿਆ ਕੀਤੀ ਆ। ਇਹਦੀ ਸ਼ਲਾਘਾ ਜਿਹੜੀ ਆ ਉਹ ਬਹੁਤ ਭਰਪੂਰ ਕਰਨੀ ਚਾਹੀਦੀ ਆ। ਔਰ ਮੈਂ ਇੱਕ ਗੱਲ ਮਹਿਸੂਸ ਕਰਨਾ ਕਿ ਦੇਖੋ, ਕੈਪਟਨ ਅਮਰਿੰਦਰ ਸਿੰਘ ਵਾਹਿਦ ਇੱਕ ਲੀਡਰ ਆ ਜਿਹਦੀ ਕਥਨੀ ਤੇ ਕਰਨੀ 'ਚ ਫਰਕ ਨਹੀਂ ਆ। ਜੇ ਉਹਨੇ ਕਿਸਾਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਖਲੋਊਂਗਾ, ਅੱਜ ਆਪਣੀ ਸਰਕਾਰ ਉਹਨੇ ਦਾਅ ਤੇ ਲਾਤੀ। ਅੱਜ ਉਸ ਗੱਲ ਤੋਂ ਉਹਨੇ ਕਿਹਾ ਵੀ ਮੇਰੀ ਸਰਕਾਰ ਜਾਂਦੀ ਹੈ ਚਲੀ ਜਾਵੇ, ਮੈਨੂੰ ਡਿਸਮਿਸ ਕਰਨਾ ਕਰ ਦਿਓ, ਮੈਨੂੰ ਅੰਦਰ ਦੇਣਾ ਦੇ ਦਿਓ, ਪਰ ਮੈਂ ਕਿਸਾਨੀ ਦੇ ਨਾਲ ਖਲੋਣਾ, ਔਰ ਕਿਸਾਨੀ ਦੇ ਨਾਲ ਉਹ ਖਲੋਤਾ। ਦੂਸਰੀ ਗੱਲ, ਜਿਸ ਵਕਤ ਨੌਜਵਾਨਾਂ ਦੀ ਗੱਲ ਆਈ, ਅੱਜ ਉਹਨਾਂ ਦਾ ਉਹਨਾਂ ਦਾ ਮਨ ਸੀ ਕਿ ਅੱਜ ਉਹ ਦੁਖੀ ਸਨ ਕਿ ਮੇਰਾ ਨੌਜਵਾਨ ਅੱਜ ਸੜਕਾਂ ਦੇ ਉੱਪਰ ਆ ਗਿਆ। ਇਸ ਕਰਕੇ ਵੀ ਉਹਨਾਂ ਦੇ ਮਨ ਦੇ ਉੱਪਰ ਇਸ ਗੱਲ ਦਾ ਅਸਰ ਸੀਗਾ ਕਿ ਮੈਂ ਇਸ ਦੋ ਐਸੇ ਉਹਨਾਂ ਦਾ ਉਹਨਾਂ ਦਾ ਧਿਆਨ ਤੇ ਹਮੇਸ਼ਾ ਸਮਾਜ ਦੇ ਹਰ ਵਰਗ ਵੱਲ ਰਹਿੰਦਾ, ਪਰ ਕਿਸਾਨੀ ਔਰ ਨੌਜਵਾਨ ਉਹਨਾਂ ਦੇ ਦਿਲ ਦੇ ਬਹੁਤ ਨੇੜੇ ਆ। ਅੱਜ ਉਹਨਾਂ ਨੇ ਇਹ ਬਹੁਤ ਵਧੀਆ ਇੱਕ ਫੈਸਲਾ ਲਿਆ।
ਪਰ ਅੱਜ ਵਿਧਾਨ ਸਭਾ 'ਚ ਇੱਕ ਹੋਰ ਗੱਲ ਦੇਖਣ ਨੂੰ ਮਿਲੀ ਹੈ ਕਿ ਸਾਰੇ ਮੰਤਰੀ, ਸਾਰੇ ਵਿਧਾਇਕ, ਖਾਸ ਕਰ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਵੀ ਸੰਸਦ ਦੇ ਵਿੱਚ ਉਹਨਾਂ ਦਾ ਸਮਰਥਨ ਕੀਤਾ ਮੁੱਖ ਮੰਤਰੀ ਜੀ ਦਾ, ਜੋ ਉਹਨਾਂ ਨੇ ਫੈਸਲਾ ਲਿਆ।
ਦੇਖੋ, ਸੁਭਾਵਕ ਆ, ਅੱਜ ਕਾਂਗਰਸ ਪਾਰਟੀ ਮਜ਼ਬੂਤੀ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਖੜੀ ਆ। ਅੱਜ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਸਟੇਚਰ ਆ, ਅੱਜ ਉਹ ਉਹ ਨਿਰਾ ਸੂਬੇ ਤੱਕ ਨਾ ਰਹਿ ਕੇ ਇੱਕ ਨੈਸ਼ਨਲ ਲੈਵਲ ਤੱਕ ਉਹਨਾਂ ਦਾ ਸਟੇਚਰ ਬਣਿਆ। ਇੱਕ ਦੂਸਰੀ ਗੱਲ ਬਹੁਤ ਵਧੀਆ ਅੱਜ ਪੰਜਾਬ ਦੇ ਇਤਿਹਾਸ ਦੇ ਵਿੱਚ ਜਾਊਗੀ। ਤੁਸੀਂ ਇੱਕ ਮਹਿਸੂਸ ਕਰਦੇ ਹੋ ਕਿ ਇੱਧਰ ਸਾਡਾ ਜਿਹੜਾ ਇਲਾਕਾ ਮਾਝਾ ਜਾਂ ਹੋਰ, ਇਹਦੇ ਵਿੱਚ ਜਿਹੜੀ ਕਿਸਾਨੀ ਆ ਉਹ ਮਾਰਜਨਲ ਫਾਰਮਰ ਆ, ਢਾਈ ਤਿੰਨ ਕਿੱਲੇ ਐਵਰੇਜ ਮਾਲਕੀ ਆ ਸਾਡੀ। ਔਰ ਇਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵਧੀਆ ਗੱਲ ਅੱਜ ਇੱਕ ਹੋਰ ਬਿੱਲ ਲੈ ਕੇ ਆਏ ਨੇ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜਾ ਮਾਰਜਨਲ ਫਾਰਮਰ ਜਿਹਦੀ ਢਾਈ ਏਕੜ ਦੇ ਥੱਲੇ ਜ਼ਮੀਨ ਆ, ਜੇ ਉਸ ਜ਼ਮੀਨ ਦੀ ਕੁਰਕੀ ਨਹੀਂ ਹੋਊਗੀ, ਉਹ ਜ਼ਮੀਨ ਨੂੰ ਅਟੈਚ ਨਹੀਂ ਕੀਤਾ ਜਾਊਗਾ। ਇਹਦਾ ਮਤਲਬ ਕੀ ਸੀ ਵੀ ਕਿਸਾਨ ਕਰਜ਼ਾ ਲੈ ਲੈਂਦਾ, ਕਿਸੇ ਵਕਤ ਫਸਲ ਦੀ ਮਾਰ ਹੋ ਜਾਂਦੀ ਆ, ਕਿਸੇ ਵਕਤ ਭਾਅ ਨਹੀਂ ਪੂਰਾ ਮਿਲਦਾ, ਉਹਦਾ ਗੁਜ਼ਰ ਗੁਜ਼ਾਰਾ ਨਹੀਂ ਹੁੰਦਾ ਤੇ ਬੈਂਕ ਉਹਦੇ ਪਿੱਛੇ ਪੈ ਜਾਂਦੇ ਨੇ। ਕਰਜ਼ਾ ਚਲੋ ਕਿਸੇ ਵਕਤ ਲੇਟ ਵੀ ਹੋ ਜਾਵੇ, ਪਰ ਜਿਸ ਵਕਤ ਉਹਦੀ ਜ਼ਮੀਨ ਦੀ ਕੁਰਕੀ ਹੁੰਦੀ ਆ ਤੇ ਉਹਦਾ ਤੇ ਸਾਧਨ ਹੀ ਆਮਦਨ ਦਾ ਚਲੇ ਜਾਂਦਾ। ਅੱਜ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਇਤਿਹਾਸਕ ਫੈਸਲਾ ਲੈ ਕੇ ਇਹ ਅੱਜ ਲੋਕਾਂ ਨੂੰ ਦੱਸਤਾ ਕਿ ਉਹ ਕਿਸਾਨੀ ਦੇ ਨਾਲ ਖੜੇ ਨੇ। ਔਰ ਹੁਣ ਇਸ ਐਕਟ ਜਿਸ ਵਕਤ ਕਾਨੂੰਨ ਬਣੂਗਾ, ਉਹਦੇ ਵਿੱਚ ਜਿਹੜਾ ਢਾਈ ਏਕੜ ਦੀ ਜ਼ਮੀਨ ਆ, ਉਹਦੀ ਕੁਰਕੀ ਜਿਹੜੀ ਆ ਉਹ ਬਿਲਕੁਲ ਨਹੀਂ ਹੋਊਗੀ, ਅਟੈਚਮੈਂਟ ਬਿਲਕੁਲ ਨਹੀਂ ਹੋਊਗੀ ਔਰ ਇਸ ਗੱਲੋਂ ਕਿਸਾਨ ਜਿਹੜਾ ਉਹ ਆਪਣੇ ਆਪ ਦੇ ਵਿੱਚ ਨਿਸ਼ਚਿੰਤ ਰਵੇ। ਦੂਸਰੀ ਗੱਲ ਇੱਕ ਹੋਰ ਅੱਜ ਮੈਂ ਜਿਹੜੀ ਆਵਾਮ ਨਾਲ ਸਾਂਝੀ ਵੀ ਕਰਨਾ ਚਾਹੁੰਦਾ, ਅੱਜ ਜਿਹੜੇ ਵੱਡੇ ਵੱਡੇ ਇੰਡਸਟਰੀਲਿਸਟ ਨੇ ਨਾ, ਇਹਨਾਂ ਸਾਰਿਆਂ ਦੇ ਲੌਬੀਆਂ ਨੇ, ਇਹਨਾਂ ਸਾਰਿਆਂ ਦੇ ਪ੍ਰੈਸ਼ਰ ਗਰੁੱਪਸ ਨੇ ਔਰ ਇਹ ਜਿਹੜੀਆਂ ਸਰਕਾਰ ਦੀਆਂ ਕਿਸੇ ਵਕਤ ਪਾਲਿਸੀਜ਼ ਆਉਂਦੀਆਂ ਨੇ, ਇਹ ਇੰਡਸਟਰੀਲਿਸਟ ਆਪਣੀ ਮਰਜ਼ੀ ਦੇ ਨਾਲ ਉਹ ਪਾਲਿਸੀਜ਼ ਲੈ ਆਉਂਦੀਆਂ ਨੇ। ਅਫਸੋਸ ਨਾਲ ਕਹਿਣਾ ਪੈਂਦਾ ਵੀ ਕਿਸਾਨ ਆਰਥਿਕ ਤੌਰ ਤੇ ਪਿਛੜੇ ਹੋਣ ਕਰਕੇ ਕਿਸਾਨ ਦੀ ਇਹੋ ਜਿਹੀ ਲੌਬੀ ਨਹੀਂ ਹੈਗੀ, ਉਹ ਕੋਈ ਇਹੋ ਜਿਹਾ ਸਰਮਾਇਆ ਦੇ ਨਹੀਂ ਸਕਦਾ ਜਿੱਥੇ ਆਪਣੀ ਮਰਜ਼ੀ ਦੇ ਨਾਲ ਕਾਨੂੰਨ ਬਣਾ ਸਕੇ। ਕਿਸਾਨ ਦੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੰਘਰਸ਼ ਆਇਆ ਔਰ ਉਹਦਾ ਮੱਥਾ ਹਮੇਸ਼ਾ ਪਰਮਾਤਮਾ ਦੇ ਨਾਲ ਲੱਗਦਾ, ਕੁਦਰਤ ਦੇ ਨਾਲ ਲੱਗਦਾ। ਅੱਜ ਪੰਜਾਬ ਦੀ ਜੇ ਕਿਸਾਨ ਦੀ ਵੀ ਕੋਈ ਲੌਬੀ ਹੋਵੇ ਨਾ, ਤੇ ਇਹੋ ਜਿਹੇ ਕਾਨੂੰਨ ਗਲਤ ਆਉਣ ਹੀ ਨਾ। ਔਰ ਮੈਂ ਮੇਰੀ ਬੇਨਤੀ ਹੈ ਅੱਜ ਕਿਸਾਨਾਂ ਨੂੰ ਵੀ ਭਾਵੇਂ ਜੇ ਤੁਹਾਡੀ ਲੌਬੀ ਨਹੀਂ, ਪਰ ਤੁਹਾਡਾ ਸੰਘਰਸ਼, ਤੁਹਾਡੀ ਆਵਾਜ਼ ਇੰਨੀ ਬੁਲੰਦ ਰਹੀ ਅੱਜ ਕਿਸਾਨਾਂ ਦੀ ਕਿ ਅੱਜ ਮਜਬੂਰ ਹੋ ਗਈ ਆ ਹਰ ਪੋਲੀਟੀਕਲ ਪਾਰਟੀਜ਼। ਮੈਂ ਸਮਝਦਾ ਕਿ ਅੱਜ ਬੀਜੇਪੀ ਨੂੰ ਵੀ ਸਮਝ ਆਉਣੀ ਚਾਹੀਦੀ ਆ, ਸੈਂਟਰ ਗਵਰਨਮੈਂਟ ਨੂੰ ਇਸ ਗੱਲ ਤੇ ਅੜਨਾ ਨਹੀਂ ਚਾਹੀਦਾ, ਉਹਨਾਂ ਨੂੰ ਜਜ਼ਬਾਤ ਸਮਝਣੇ ਚਾਹੀਦੇ ਨੇ। ਜਿਸ ਵਕਤ ਲੋਕ ਉੱਠ ਕੇ ਕੋਈ ਗੱਲ ਕਹਿਣ, ਇੱਕ ਆਮ ਰਾਏ ਬਣ ਜਾਵੇ, ਤੇ ਲੀਡਰਸ਼ਿਪ ਦਾ ਮਤਲਬ ਹੁੰਦਾ ਕਿ ਉਹਦੇ ਅੱਗੇ ਝੁੱਕ ਕੇ ਉਸ ਉਹਨਾਂ ਆਵਾਮ ਨੂੰ, ਉਸ ਆਵਾਜ਼ ਨੂੰ ਆਪਣੇ ਤੱਕ ਲੈ ਕੇ ਉਸ ਕਾਨੂੰਨਾਂ ਨੂੰ ਠੀਕ ਕਰਨ ਔਰ ਤਾਂ ਕਿ ਕਿਸਾਨ ਨੂੰ ਇਹੋ ਜਿਹੀ ਮੁਸ਼ਕਲਾਂ ਹਾਲਾਤ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਇੱਥੇ ਇੱਕ ਗੱਲ ਕਰਨੀ ਬਣਦੀ ਹੈ ਕਿ ਜੇ ਵਿਰੋਧੀ ਧਿਰ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਅੱਜ ਕੈਪਟਨ ਸਰਕਾਰ ਨੇ ਫੈਸਲਾ ਲਿਆ ਆ, ਤੇ ਵਿਰੋਧੀ ਧਿਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਉਹਨਾਂ ਨੇ ਫੈਸਲਾ ਜੋ ਵਿਧਾਨ ਸਭਾ ਦੇ ਬਾਹਰ ਕੱਲ ਮਜੀਠੀਆ ਤੇ ਆਮ ਆਦਮੀ ਪਾਰਟੀ ਨੇ ਜੋ ਪ੍ਰੋਟੈਸਟ ਕੀਤਾ ਸੀ?
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ ਕਿ ਜਿਸ ਵਕਤ ਇੱਕ ਲੀਡਰ ਆਵਾਮ ਦੀ ਗੱਲ ਕਰੇ, ਜਿਸ ਵਕਤ ਇੱਕ ਮੁੱਖ ਮੰਤਰੀ ਆਪਣੀ ਕੁਰਸੀ ਦੀ ਪਰਵਾਹ ਨਾ ਕਰਦਾ ਹੋਇਆ ਕਿਸਾਨਾਂ ਲਈ, ਮਜ਼ਦੂਰਾਂ ਲਈ, ਨੌਜਵਾਨਾਂ ਲਈ ਮਜ਼ਬੂਤ ਹੋ ਕੇ ਸਾਹਮਣੇ ਆਇਆ, ਤੇ ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਵੀ ਤਗੜੇ ਹੋ ਕੇ ਆਪਾਂ ਉਹਦੀ ਪਿੱਠ ਦੇ ਪਿੱਛੇ ਖੜੇ ਹੋਈਏ। ਜਮਹੂਰੀਅਤ ਦਾ ਮਤਲਬ ਇਹ ਨਹੀਂ ਕਿ ਵਿਰੋਧ ਕਰਨ ਦੀ ਬਜਾਏ ਵਿਰੋਧ ਕਰਨਾ। ਜਮਹੂਰੀਅਤ ਦਾ ਮਤਲਬ ਇਹੋ ਹੀ ਆ ਕਿ ਜੇ ਕੋਈ ਚੰਗਾ ਕੰਮ ਹੁੰਦਾ ਹੋਵੇ, ਠੋਕ ਕੇ ਉਹਦੇ ਉੱਪਰ ਸਾਨੂੰ ਪਹਿਰਾ ਦੇਣਾ ਚਾਹੀਦਾ। ਔਰ ਅੱਜ ਇਤਿਹਾਸ ਇਸ ਗੱਲ ਦਾ ਗਵਾਹ ਰਹੂਗਾ ਕਿ ਜਦ ਜਦ ਕਿਤੇ ਪੰਜਾਬ ਦੇ ਮਸਲਿਆਂ ਦੇ ਉੱਪਰ, ਪੰਜਾਬ ਦੇ ਮੁੱਦਿਆਂ ਦੇ ਉੱਪਰ, ਪੰਜਾਬ ਦੇ ਲੋਕਾਂ ਦੇ ਮੁਸ਼ਕਲਾਂ ਆਈਆਂ ਨੇ, ਤੇ ਕੈਪਟਨ ਅਮਰਿੰਦਰ ਸਿੰਘ ਉਸ ਸਿਚੁਏਸ਼ਨ ਦੇ ਉੱਪਰ ਖੜਾ ਹੋਇਆ। ਤੁਸੀਂ ਉਹਦਾ ਉਹਦਾ ਪਿਛੋਕੜ ਵੇਖ ਲਓ, ਜਿਸ ਵਕਤ ਬਲੂ ਸਟਾਰ ਆਪਰੇਸ਼ਨ ਹੋਇਆ ਸੀਗਾ, ਸਿੱਖ ਸੰਗਤਾਂ ਦੀ ਭਾਵਨਾਵਾਂ ਨੂੰ ਵੀ ਠੇਸ ਪਹੁੰਚੀ ਸੀ, ਉਸ ਵਕਤ ਵੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਤਿਆਗ ਦੀ ਭਾਵਨਾ ਰੱਖ ਕੇ ਅਸਤੀਫਾ ਦਿੱਤਾ ਸੀ। ਕਹਿਣ ਤੋਂ ਭਾਵ ਇਹ ਆ ਵੀ ਜਦ ਜਦ ਮੁੱਦੇ, ਜਦ ਜਦ ਲੋਕ ਹਿੱਤ ਦੀ ਗੱਲ ਆਊਗੀ ਤੇ ਜਿਸ ਵਕਤ ਲੀਡਰ ਉਸ ਲੋਕ ਹਿੱਤ ਦੇ ਉੱਪਰ ਖੜੇ ਹੋਣ ਤੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਧੰਨਵਾਦ।
ਇਹ ਸਨ ਰਮਨ ਬਹਿਲ ਜੀ, ਜਿਨ੍ਹਾਂ ਨੇ ਅੱਜ ਆਪਣੇ ਵਿਚਾਰ ਪੇਸ਼ ਕੀਤੇ ਆ ਅਤੇ ਕਿਹਾ ਜੋ ਕੈਪਟਨ ਸਰਕਾਰ ਨੇ ਕੀਤਾ ਆ ਉਹ ਇੱਕ ਇਤਿਹਾਸ ਕਾਇਮ ਕੀਤਾ ਆ ਔਰ ਕਿਸਾਨਾਂ ਦੇ ਵਿੱਚ ਜੇ ਕੋਈ ਅੱਜ ਤੱਕ ਖੜਿਆ ਆ ਇਤਿਹਾਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹਮੇਸ਼ਾ ਖੜਿਆ, ਚਾਹੇ ਉਹਨਾਂ ਨੇ ਆਪਣੀ ਆਪਣੀ ਜਿਹੜੀ ਕੁਰਸੀ ਆ ਉਹਦਾ ਵੀ ਕਦੀ ਲਾਭ ਨਹੀਂ ਲਿਆ। ਕਈ ਵਾਰੀ ਉਹਨਾਂ ਨੇ ਕੁਰਸੀਆਂ ਨੂੰ ਜਿਹੜਾ ਆ ਕਿਸਾਨਾਂ ਦੇ ਉੱਪਰੋਂ ਵਾਰ ਦਿੱਤਾ ਆ। ਇਤਿਹਾਸ ਕਾਇਮ ਆ ਔਰ ਅੱਜ ਵੀ ਇਤਿਹਾਸ ਜਿਹੜਾ ਆ ਕਾਇਮ ਕਰਕੇ ਦਿਖਾਇਆ ਆ। Thank you, ਧੰਨਵਾਦ।